ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਡਾਇਰੈਕਟ ਫਾਰਮ ਦੇ ਵਿੱਚੋਂ ਕਵਰ ਕਰਦੇ ਪਏ ਆ। ਸੋ ਵੀਰਾਂ ਦੇ ਪੰਜ ਸੱਤ ਨਗ ਰੱਖੇ ਹੋਏ, ਨਾਲ ਬਰੀਡ ਦੇ ਕੰਮ ਕਰਦੇ ਪਏ ਆ। ਤੇ ਅੱਜ ਦੀ ਵੀਡੀਓ ਵਿੱਚ ਖਾਸ ਹੈ ਇਹ ਦੋ ਨਗ ਸੇਲ ਹੈ, ਇੱਕ ਜਰਸੀ ਦਾ ਤੇ ਇੱਕ ਐਚ ਐਫ ਦਾ ਨਗੀਨਾ। ਸਾਰਾ ਤੁਹਾਨੂੰ ਬਾਇਓਡਾਟਾ ਦੱਸਾਂਗੇ, ਕਿਹੜਾ ਸੀਮਨ ਲੱਗਿਆ ਤੇ ਕਿਹੜੇ ਸੀਮਨ ਦੀ ਆਪਾਂ ਕਿੰਨਾ ਦੁੱਧ ਪਿਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ
ਆਪਣਾ ਪਿੰਡ ਆ ਬਾਈ ਮੋਮ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਪਚਾਨਵੇਂ ਜ਼ੀਰੋ ਉੱਨੀ ਸਤਵੰਜਾ ਛੇ ਸੌ ਸੱਠ।
ਪਚਾਨਵੇਂ
ਸਤਵੰਜਾ ਸੱਤ ਸੌ ਸੱਠ, ਪਚਾਨਵੇਂ ਜ਼ੀਰੋ ਉੱਨੀ ਸਤਵੰਜਾ ਸੱਤ ਸੌ ਸੱਠ।
ਸਤਵੰਜਾ ਸੱਤ ਸੌ ਸੱਠ।
ਹਾਂ
ਇਹ ਆਪਣੇ ਸਾਰੇ ਮੰਨ ਕੇ ਚੱਲੋ ਵੀ ਘਰੇਲੂ ਪਸ਼ੂ ਨਾਲ ਫਾਰਮ ਤੇ ਆਪਾਂ ਬਰੀਡ ਤਿਆਰ ਕਰਦੇ ਪਏ ਆ, ਹਨਾ?
ਹਾਂ ਬਾਈ।
ਤੇ ਅੱਜ ਆਪਾਂ ਦੋ ਨਗ ਕੀਤੇ ਆ ਸੇਲ। ਪਹਿਲੇ ਨੰਬਰ ਤੇ ਆਪਾਂ ਗੱਲ ਕਰੀਏ ਇਹਦੀ ਐਚ ਐਫ ਬੈੜ ਦੀ। ਇਹ ਵੀਰ ਸੂਆ ਕਿਹੜਾ ਸੂੰਦੀ ਆ ਤੇ ਕੀ ਇਹਦਾ ਪਿਛੋਕੜ, ਕਿਹੜਾ ਸੀਮਨ ਲੱਗਿਆ?
ਬਾਈ ਇਹਨੇ ਦੂਜੇ ਸੂਏ ਸੂਣਾ ਹੈਗਾ ਹੁਣ।
ਠੀਕ ਹੈ।
ਠੀਕ ਆ, ਇਹ ਆਪ ਪੀਡੀਐਫ ਸੀਮਨ ਦਾ ਅਮੇਜ ਦੀ ਆ।
ਪੀਡੀਐਫ ਦੇ ਅਮੇਜ ਦੀ ਖੁਦ ਆਪ ਆ।
ਹਾਂ, ਇਹਦੇ ਲੱਗਿਆ ਸਨੋਮੈਨ ਏਵੀਐਸ ਦਾ ਸੈਕਸਰ ਸੀਮਨ ਲੱਗਿਆ ਹੋਇਆ ਹੈਗਾ, ਸੈਕਸਰ ਸੀਮਨ ਦਾ ਸਨੋਮੈਨ।
ਕਿਹੜਾ ਹੁਣ ਲੱਗਿਆ? ਏਵੀਐਸ ਏਵੀਐਸ ਦਾ ਸਨੋ ਸਨੋਮੈਨ। ਸੋ ਆਹ ਦੇਖੋ ਕਿਆ ਬਾਤਾਂ, ਤੇ ਬੱਚੀ ਨਾਟਕ ਨਾਲ ਟਰੈਕਟਰ ਜਿੰਨੀ ਲੰਬੀ ਪਈ ਆ, ਛੋਟੀ ਕਿਸੇ ਪਾਸੋਂ ਨਹੀਂ, ਕੱਦ ਕਾਠ ਪੂਰਾ ਓਕੇ ਆ। ਤੇ ਬਾਕੀ ਲੇਵਾ ਆਰਡਰ ਕੁਆਲਿਟੀ ਇੱਕ ਮੇਨ ਚੀਜ਼ ਆ ਦੇਖੀਏ, ਆਹ ਖੁੱਚਾਂ ਤੋਂ ਉੱਪਰ ਵਾਲਾ ਲੇਵਾ ਦੇਖੋ, ਦੇਖੋ ਕੋਈ ਟੁੱਟਵਾਂ ਲੇਵਾ ਨਹੀਂ ਤੇ ਸਾਫ ਸੁਥਰਾ। ਤੇ ਪਹਿਲੇ ਸੂਏ ਵੀਰੇ ਆਪਾਂ ਦੁੱਧ ਕਿੰਨਾ ਚੋਇਆ ਇਹ ਤੋਂ?
ਪਹਿਲੇ ਸੂਏ ਬਈ ਚੁਤਾਲੀ ਲੀਟਰ ਦੁੱਧ ਚੋਇਆ ਹੈ।
ਚਾਲੀ ਤੋਂ ਬਾਹਰ ਚੱਲੀ ਆ ਪਹਿਲੇ ਸੂਏ,
ਚਾਲੀ ਤੋਂ ਬਾਹਰ। ਹਾਂ, ਐਕਟੀ ਉਮੀਦ ਬਈ ਪੰਜਾਹ ਪਲੱਸ ਦਊਗੀ।
ਵੀ ਪੰਜਾਹ ਤੋਂ ਬਾਹਰ ਜਾਊਗੀ ਆਰਾਮ ਨਾਲ।
ਹਾਂ, ਬਾਹਰ ਜਾਊਗੀ।
ਤੇ ਚਾਹੇ ਵੀਰ ਮੰਨ ਕੇ ਚੱਲੋ ਘੱਟ ਸੇਵ ਵਾਲੀ ਵੀ ਹੋਇਆ ਵੀ ਚਾਲੀ ਪੰਤਾਲੀ ਦਾ ਵੱਟ ਤੇ ਪਿਆ, ਵੀ ਜਿਹੜਾ ਮੰਨ ਕੇ ਚੱਲੇ ਇਹਨੂੰ ਸਹੀ ਹਿਸਾਬ ਨਾਲ ਸਾਂਭੂਗਾ ਤਾਂ ਪੰਜਾਹ ਕਿੱਲੋ ਦੁੱਧ ਵੀ ਤੋਂ ਪਾ ਸਕਦਾ।
ਬਾਹਰ, ਹਾਂ ਪਾ ਸਕਦਾ ਬਾਈ।
ਤੇ ਦਿਨ ਕਿਆ ਕੁ ਲੈਂਦੀ ਪਈ ਆ ਇਹ?
ਦਿਨ ਬਾਈ ਇਹ ਦਸ ਬਾਰਾਂ ਦਿਨ ਲੈ।
ਤੇ ਦਸ ਬਾਰਾਂ ਦਿਨ ਸੂਣ ਚ ਬਾਕੀ, ਤੇ ਬਰੀਡ ਬਾਕੀ ਤੇ ਬਾਕੀ ਕੱਦ ਕਾਠ ਪੂਰਾ ਫੁੱਲ ਆ, ਸਾਈਜ਼ ਵਗੈਰਾ ਹਨਾ।
ਹਾਂ ਬਾਈ,
ਸੋ ਸਾਈਜ਼ ਵਗੈਰਾ ਦੇਖੋ ਪੂਰਾ ਫੁੱਲ ਆ, ਤੇ ਚੁਤਾਲੀ ਪੰਤਾਲੀ ਕਿਲੋ ਐਡੀ ਬੈੜ ਨੂੰ ਕੋਈ ਮਾਇਨੇ ਨਹੀਂ ਕਰਦੀ ਗੱਲ। ਤੇ ਫੀਡ ਵੀ ਫਿਰ ਦਸ ਬਾਰਾਂ ਕਿਲੋ ਮੇਰੇ ਹਿਸਾਬ ਨਾਲ ਖਾਂਦੀ ਹੋ ਜਾਵਾਂ।
ਖਾਂਦੀ ਆ ਬਾਈ।
ਤੇ ਥਣ ਵਗੈਰਾ ਚੀਪਾ ਚੂਪਾ ਜਮਾ ਓਕੇ ਆ।
ਓਕੇ ਆ ਬਾਈ, ਜਮਾ ਓਕੇ ਆ।
ਕੈ ਕੁ ਮਹੀਨੇ ਪਹਿਲਾਂ ਡਰਾਈ ਕਰੀ ਆਪਾਂ ਇਹ?
ਇਹ ਬਾਈ ਤਿੰਨ ਮਹੀਨੇ ਪਹਿਲਾਂ ਡਰਾਈ ਕਰਤੀ ਸੀ।
ਤਿੰਨ ਮਹੀਨੇ ਪਹਿਲਾਂ ਆਪਾਂ ਡਰਾਈ ਕੀਤੀ ਆ।
ਹਾਂ
ਤੇ ਡਰਾਈ ਫਿਰ ਮੰਨ ਕੇ ਚਲੋ ਵੀ ਖੁਰਾਕ ਘਟਾ ਕੇ ਫੇਰ ਹੁੰਦੀ ਹੋਵੇ ਤਾਂ।
ਹਾਂ, ਖਰਾਕ ਚੜਾ ਕੇ ਬਈ ਟਿਊਬਾਂ ਚੜਾਤੀਆਂ ਸੀ ਆਪਾਂ ਨੇ, ਟਿਊਬਾਂ ਚੜਾ ਕੇ ਉਹਦੇ ਬਾਅਦ ਸੜਤੀ ਬਸ, ਉਹਦੇ ਬਾਅਦ ਚੋਈ ਨਹੀਂ ਆਪਾਂ।
ਠੀਕ ਹੈ, ਠੀਕ ਹੈ। ਹੁਣ ਲਗਭਗ ਦਿਨ ਮੰਨੀ ਆਪਾਂ ਇਹਦੇ ਹੈਗੇ ਆ ਹਫ਼ਤਾ ਕੁ ਨਾ।
ਹਾਂ, ਹਫ਼ਤਾ ਕੁ।
ਤੇ ਸੀਮਨ ਸੈਕਸੁਅਲ ਕਨਫਰਮ ਆ,
ਸੈਕਸਰ ਸੀਮਨ ਆ ਬਈ ਏਵੀਐਸ ਦਾ ਸਨੋਮੈਨ।
ਏਵੀਐਸ ਦਾ ਸਨੋਮੈਨ ਤੋਂ ਗੱਭਣ ਆ ਗਈ।
ਸਨੋਮੈਨ। ਹਾਂ, ਆਪ ਇਹ ਪੀਡੀਐਫ ਅਮੇਜ ਦੀ ਆ।
ਤੇ ਇਹਦਾ ਪੀਡੀਐਫ ਤੇ ਅਮੇਜ ਦੀ ਆ।
ਹਾਂ,
ਤੇ ਇਹਦਾ ਭਾਅ ਯਾਰ ਕੀ ਹੋਊਗਾ?
ਇਹਦਾ ਭਾਅ ਭਾਅ ਬਾਈ ਆਪਾਂ ਫੋਨ ਤੇ ਕਰਾਂਗੇ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ ਧੋਰੀ ਮੜਿਆ ਬਾਹਰ ਨੂੰ ਇਹਨੂੰ।
ਹਾਂ ਹਾਂ,
ਸੋ ਵੀਰੋ ਦੂਸਰਾ ਸੂਆ ਬੈੜ ਸੂੰਦੀ ਪਈ ਆ, ਫੁੱਲ ਬਰੀਡ ਤੇ ਫੁੱਲ ਸਾਈਜ਼ ਤੇ ਸਾਰਾ A to Z bio data ਜਿਹੜਾ ਵੀਰਾਂ ਨੇ ਦੱਸਿਆ, ਤੇ ਸ਼ੌਂਕ ਨਾਲ ਪਾਲੀ ਵੀ ਆ। ਇਹ ਨਹੀਂ ਗੱਲ ਵੀ ਮੰਨ ਕੇ ਚਲੋ ਵੀ ਲਿੱਸੀ ਨਾ ਵੀ ਕਿਸੇ ਪਾਸੇ ਹੋਰ ਆ। ਤੇ ਬਾਕੀ ਥਣਾਂ 'ਚ ਸਪੇਸ ਦੇਖੋ, ਚਾਰੇ ਥਾਂ ਨਿਖੜਵੇਂ, ਸਾਫ ਸੁਥਰੇ ਤੇ ਫੁੱਲ ਕੰਪੈਕਟ ਆਰਡਰ ਦੀ ਵੈੜ ਆ। ਜਿਹੜੇ ਵੀਰ ਨੇ ਬਰੀਡ ਤਿਆਰ ਕਰਨੇ ਤੇ ਨਾਲ ਪਲੱਸ ਦੁੱਧ ਲੈਣਾ, ਦੋਨੇ ਚੀਜ਼ਾਂ ਇਹਦੇ ਵਿੱਚ, ਬਰੀਡ ਵੀ ਆ ਤੇ ਅੱਗੇ ਪਲੱਸ ਦੁੱਧ ਵੀ ਦੇਣਾ ਇਹਨੇ। ਤੇ ਦੂਜੇ ਨੰਬਰ ਜਿਹੜੇ ਆਪਾਂ ਜਰਸੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਆ, ਕਿੰਨਾ ਟਾਈਮ ਬਾਕੀ ਪਿਆ ਇਹਦਾ?
ਇਹ ਬਾਈ ਪਹਿਲਾਂ ਨੇ ਸੁਣਾਗਾ, ਪਲੂਣ ਸੁਣਦੀ ਹੈਗੀ ਇਹ ਇਹ ਆਪ ਪ੍ਰੀਤ ਦੀ ਹੈਗੀ।
ਠੀਕ, ਪ੍ਰੀਤ ਦੇ ਸੀਮਨ ਦੀ।
ਹਾਂ, ਇਹਦੇ ਲੱਗਿਆ ਇਹ ਡੈਨਮਾਰਕ ਦਾ ਚਾਲੀ ਇੱਕੀ ਜ਼ੀਰੋ ਪੈਂਤੀ ਲੱਗਿਆ ਹੋਇਆ ਬਾਈ, ਇੱਕੀ ਜ਼ੀਰੋ ਪੈਂਤੀ।
ਚਾਲੀ ਇੱਕੀ ਜ਼ੀਰੋ ਪੈਂਤੀ, ਇੱਕੀ ਜ਼ੀਰੋ ਪੈਂਤੀ ਡੈਨਮਾਰਕ ਦਾ, ਉਸ ਤੋਂ ਗੱਭਣ ਕਨਫਰਮ ਆ।
ਹਾਂ, ਡੈਨਮਾਰਕ ਦਾ। ਹਾਂ।
ਤੇ ਦੰਦੋਂ ਆਪਾਂ ਦੇਖੀ ਸੀ ਦੋਗੇ ਦੰਦ ਹਜੇ ਕੱਢਦੀ ਆ ਹਨਾ, ਲਗਭਗ ਢਾਈ ਸਾਲ ਦੇ ਆਸ-ਪਾਸ ਏਜ ਹੋਊ ਇਹਦੀ।
ਹਾਂ, ਕੱਢਦੀ ਆ ਬਾਈ। ਹਾਂ
ਤੇ ਦੁੱਧ ਦੰਦ ਦੀ ਮੰਨੀਏ ਵੀ ਦੰਦ ਸਿੱਟੇ ਨੂੰ ਵੀਹ ਬਾਈ ਦਿਨ ਹੀ ਹੋਇਆ ਲੱਗਦਾ ਹਲੇ।
ਹਾਂ।
ਤੇ ਇਹਦਾ ਰਿਕਾਰਡ ਮਾਂ ਦਾ ਕੀ ਦੱਸਿਆ ਬਾਇਓਡਾਟਾ?
ਇਹਦੀ ਮਾਂ ਦਾ ਬਾਈ ਬੱਤੀ ਦੇ ਲੀਟਰ ਦੁੱਧ ਚੋ ਕੇ ਦਿੱਤਾ ਹੋਇਆ ਹੈਗਾ, ਚਵਾਈ ਕਰਵਾ ਕੇ।
ਠੀਕ ਹੈ, ਕਿਹੜੇ ਸੂਏ 'ਚ?
ਹਾਂ, ਤੀਜੇ ਸੂਏ ਦੇ ਵਿੱਚ।
ਤੀਜੇ ਸੂਏ ਵਿੱਚ ਇਹਦੀ ਮਾਂ ਆਪਾਂ ਬੱਤੀ ਲੀਟਰ ਮਿਲਕਿੰਗ ਕਰਵਾ ਕੇ ਫੇਰ ਸੇਲ ਕਰੀ ਸੀ।
ਹਾਂ
ਤੇ ਇਹਦੋਂ ਆਪਾਂ ਅੰਦਾਜ਼ਾ ਲਈਏ, ਬਾਕੀ ਦੇਖੋ ਐਚ ਐਫ ਵੈੜ ਦੇ ਬਰੋਬਰ ਜਾਂਦੀ ਪਈ ਆ, ਸਾਈਜ਼ ਵਗੈਰਾ ਅਸਲ ਜਿਹੜੀ ਕਹਿੰਦੇ ਪੰਜਾਬ ਵਾਲੀ ਜਰਸੀ ਉਹ ਚੀਜ਼ ਆ, ਕੋਈ ਸ਼ੱਕ ਨਹੀਂ ਇਹਦੇ ਵਿੱਚ ਹਨਾ।
ਹਾਂ ਹਾਂ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਇਹ ਬਾਈ ਹਜੇ ਇਹਦਾ ਮਹੀਨਾ ਹੈ ਤਾਂ ਸੂਣ ਦਾ, ਇਹ ਦੇ ਦੂ ਬਾਈ ਪੱਚੀ ਛੱਬੀ ਲੀਟਰ ਦੁੱਧ ਦਊਗੀ।
ਠੀਕ ਹੈ, ਵੀ ਪੱਚੀ ਦੀ ਸਟਾਰਟਿੰਗ ਕਰੂਗੀ, ਮੰਨ ਕੇ ਸਹੀ ਸਲਾਮਤ ਸੂਪੇ ਹਨਾ।
ਹਾਂ, ਸਟਾਰਟਿੰਗ ਕਰੋ। ਹਾਂ।
ਤੇ ਥਣ ਵਗੈਰਾ ਚਾਰੇ ਓਕੇ ਬਿਲਕੁਲ, ਤੇ ਹਵਾਨਾ ਬਣਾਉਣਾ ਸ਼ੁਰੂ ਹੋ ਗਈ ਹਨਾ।
ਹਾਂ, ਓਕੇ ਵੀਰੇ, ਜਮਾ ਓਕੇ। ਹਾਂ,
ਸੋ ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਤੇ ਇਹਦੇ ਇਹਦੇ ਵੀ ਚੰਗਾ ਸੀਮਨ ਲੱਗਿਆ ਹੋਇਆ ਹਨਾ। ਇਹਦੇ ਕਿਹੜਾ ਦੱਸੇ ਸੀਮਨ ਆਪਾਂ?
ਇਹਦੇ ਇੱਕੀ ਜ਼ੀਰੋ ਪੈਂਤੀ ਡੈਨਮਾਰਕ ਦੇ, ਆਪ ਪ੍ਰੀਤ ਦੀ ਹੈ ਇਹ।
ਇੱਕੀ ਜ਼ੀਰੋ ਪੈਂਤੀ ਡੈਨਮਾਰਕ ਦਾ। ਸੋ ਆਪੇ ਪ੍ਰੀਤ ਦੇ ਸੀਮਨ ਦੀ ਆ, ਪਹਿਲਾ ਸੂਆ ਪਲੂਣ ਸੂੰਦੀ ਪਈ ਆ ਤੇ ਦੁੱਗ ਦੇ ਦੰਦ ਅਜੇ ਕੱਢਦੀ ਪਈ ਆ। ਸੋ ਆਹ ਦੇਖੋ ਮੱਥੇ ਤੇ ਟੋਆ ਤੇ ਕੰਨ ਨਿੱਕਾ ਨਿੱਕਾ, ਫੁੱਲ ਬਰੀਡ ਤੇ ਫੁੱਲ ਸਾਈਜ਼ ਦੇ ਵਿੱਚ ਆ। ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਕਿਸੇ ਪਾਸਿਓਂ। ਤੇ ਵੀਰੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
ਪਚਾਨਵੇਂ ਜ਼ੀਰੋ ਉੱਨੀ ਸਤਵੰਜਾ ਸੱਤ ਸੌ ਸੱਠ।
ਠੀਕ ਹੈ, ਫਿਲਹਾਲ ਸਰ ਆਪਣੇ ਕੋਲ ਦੋ ਨਗ ਸੇਲ ਆ।
ਹਾਂ, ਦੋ ਲੱਖ ਸੇਲ ਆ ਬਾਈ।
ਸੋ ਫਾਰਮ ਦੇ ਵਿੱਚੋਂ ਪਿੰਡ ਮੂਮ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਕਵਰ ਕੀਤੀ ਹੈ। ਐਚ ਐਫ ਬੈਡ ਜਾਂ ਜਰਸੀ ਮਹੀਨੇ ਦੀ ਕੱਚੀ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।